ਲੋਈ। ਕੀਤਾ ਲੋੜੀਐ ਕੰਮੁ ਸੁ ਹਰਿ ਪੈ ਆਖੀਐ। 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 ਕਾਰਜ ਦੇਇ ਸਵਾਰਿ ਸਤਿਗੁਰ ਸਚੁ ਸਾਖੀਐ। ਕਾਰਜ ਦੇਇ ਸਵਾਰਿ ਸਤਿਗੁਰ ਸਚੁ ਸਾਖੀਐ। ਕਾਰਜ ਦੇਇ ਸਵਾਰਿ ਸਤਿਗੁਰ ਸਚੁ ਸਾਖੀਐ। ਕੀਤਾ ਲੋੜੀਐ ਕੰਮੁ ਸੁ ਹਰਿ ਆਖੀਐ। ਕੀਤਾ ਲੋੜੀਐ ਕੰਮੁ ਸੁ ਹਰਿ ਪੈ। ਕਾਰਜ ਦੇਇ ਸਵਾਰਿ ਸਤਿਗੁਰ ਸਚੁ ਸਾਖੀ। ਹਾਂ, ਕਾਰਜ ਦੇਇ ਸਵਾਰਿ ਸਤਿਗੁਰ ਸਚੁ ਸਾਖੀਐ। ਕੀਤਾ ਲੋੜੀਐ ਕੰਮੁ ਸੁ ਹਰਿ ਆਖੀਐ। ਕੀਤਾ ਲੋੜੀਐ ਕੰਮੁ ਸੋ ਹਰਿ ਪੈ ਆਖੀਐ। ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਐ। ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਬਾਨ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਕੀਤਾ ਲੋੜੀਐ ਕੰਮੁ ਸੋ ਹਰਿ, ਕੀਤਾ ਲੋੜੀਐ ਕੰਮੁ ਸੋ ਹਰਿ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕੀਤਾ ਲੋੜੀਐ ਕੰਮੁ ਸੋ ਹਰਿ, ਕੀਤਾ ਲੋੜੀਐ ਕੰਮੁ ਸੋ ਹਰਿ ਆਖੀਐ। ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੇ ਇਹ ਸ਼ਬਦ ਜ਼ਬਾਨੀ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। Guru Granth Sahib ਵਿੱਚ ਖਜ਼ਾਨਾ ਭਰਿਆ ਹੋਇਆ, ਚੌਦਾਂ ਸੌ ਤੀਹ ਅੰਗ ਦਾ ਇਹ ਜਿਹੜਾ ਗ੍ਰੰਥ ਸਾਡੇ ਕੋਲ ਮੌਜੂਦ ਹੈ। ਬਹੁਤ ਸਾਰੇ ਐਸੇ ਸ਼ਬਦ ਹਨ ਜਿਹਨੇ ਸਾਨੂੰ ਪਤਾ ਵੀ ਨਹੀਂ ਹਨ, ਕਿਉਂਕਿ ਉਹ ਗਾਇਨ ਵੀ ਨਹੀਂ ਕੀਤੇ ਜਾਂਦੇ।
ਪਰ ਬਹੁਤ ਸਾਰੇ ਐਸੇ ਵੀ ਸ਼ਬਦ ਹਨ ਜਿਹੜੇ ਸਾਨੂੰ ਜ਼ਬਾਨੀ ਪਤਾ ਨੇ, ਅਸੀਂ ਗਾਇਨ ਵੀ ਕਰਦੇ ਹਾਂ, ਅਸੀਂ ਉਹਨਾਂ ਦਾ ਪਾਠ ਵੀ ਕਰਦੇ ਹਾਂ, ਸੁਣਦੇ ਵੀ ਹਾਂ, ਪਰ ਜੇ ਵਿਚਾਰ ਨਹੀਂ ਕੀਤੀ ਤਾਂ ਉਸ ਸ਼ਬਦ ਬਾਰੇ ਪਤਾ ਨਹੀਂ ਲੱਗਦਾ ਇਹਦੇ ਵਿੱਚ ਗੁਰੂ ਪਾਤਸ਼ਾਹ ਨੇ ਰਤਨ ਜਵਾਹਰ ਮਾਣਿਕ ਕੀ ਬਖਸ਼ੇ ਨੇ। ਇੰਨਾ ਹੀ ਪਤਾ ਸੀ ਵੀ ਇਹ ਸ਼ਬਦ ਕਿਤੇ ਵਿਆਹ ਸ਼ਾਦੀ ਤੇ ਗਾਇਆ ਜਾਂਦਾ ਹੈ। ਤੇ ਜਦੋਂ ਅਸੀਂ ਕਿਤੇ Keertan ਕਰਨ ਜਾਂਦੇ ਸਾਂ ਬਚਪਨ ਵਿੱਚ, ਤੇ ਅਸੀਂ ਪੁੱਛਦੇ ਸੀ ਵੀ ਤੁਹਾਡੇ ਘਰ ਕੀ ਪ੍ਰੋਗਰਾਮ ਹੈ, ਉਹ ਕਹਿੰਦੇ ਸੀ ਸਾਡੇ ਘਰ ਕਿਸੇ ਦਾ ਵਿਆਹ ਹੈ ਜਾਂ ਮਕਾਨ ਦੀ ਝੱਟ ਹੈ ਜਾਂ ਦੁਕਾਨ ਖੋਲ੍ਹਣੀ ਹੈ। ਤਾਂ ਅਸੀਂ ਸ਼ਬਦ ਪੜ੍ਹਦੇ ਸੀ, ਕਹੋ ਬੇਨੰਤੀ ਆਪਣੇ ਸਤਿਗੁਰ ਪਾਏ, ਕਾਜ ਤੁਮਾਰੇ ਦੇ ਨਿਭਾਏ। ਵੀ ਜਿਹੜਾ ਤੁਹਾਡੇ ਘਰ ਕਾਜ ਹੈ ਵਿਆਹ ਦਾ, ਉਹ ਨਿਰਵਿਘਨ ਸਮਾਪਤ ਹੋ ਜਾਏ, ਸਿਰੇ ਚੜ੍ਹ ਜਾਏ। ਸਾਡੇ ਮਨ ਦੀ ਅਵਸਥਾ ਇਹ ਹੁੰਦੀ ਸੀ, ਕਾਜ ਬਈ ਕਾਰਜ ਹੋ ਜਾਏ। ਇਸੇ ਤਰ੍ਹਾਂ ਇਹ ਸ਼ਬਦ ਵਿਆਹ ਸ਼ਾਦੀ ਤੇ ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਆਨੰਦ ਕਾਰਜ ਜਦੋਂ ਕਰਦੇ ਹਾਂ, ਤਾਂ ਉਸ ਆਨੰਦ ਕਾਰਜ ਵੇਲੇ ਇਹ ਸ਼ਬਦ ਸਟਾਰਟ ਵਿੱਚ ਗਾਇਆ ਜਾਂਦਾ ਹੈ। ਹੁਣ ਗਾਇਆ ਜਾਂਦਾ ਹੈ, ਸਾਰੇ ਲੋਕੀ ਆਨੰਦ ਕਾਰਜ ਅਟੈਂਡ ਕਰਦੇ ਨੇ, ਤੇ ਉਹਦੇ ਵਿੱਚ ਇਸ ਨੂੰ ਗਾਇਨ ਕਰਦਿਆਂ ਕਰਦਿਆਂ ਅਸੀਂ ਸਾਰੇ ਸੋਚ ਲੈਂਦੇ ਵੀ ਇਹ ਵਿਆਹ ਜਿਹੜਾ ਹੈ ਇਸ ਕਾਰਜ ਵਾਸਤੇ ਬੇਨਤੀ ਕੀਤੀ ਜਾ ਰਹੀ ਹੈ। ਪਰ ਅੱਜ ਇਹ ਸ਼ਬਦ ਇਸ ਕਰਕੇ ਸਾਂਝ ਕਰ ਰਹੇ ਹਾਂ ਕਿ ਅਸੀਂ ਸਾਰੇ ਨਾ ਇੱਕ ਬੜੇ ਇੱਕ ਜਜ਼ਬਾਤੀ ਤੌਰ ਤੇ ਇੱਕ ਮੂਡ ਵਿੱਚ ਹਾਂ। ਤਿੰਨ ਸੌ ਸਾਲਾ Guru Granth Sahib ਜੀ ਦੀ ਗੁਰਤਾ ਗੱਦੀ ਦਿਵਸ ਦੀ ਸ਼ਤਾਬਦੀ ਮਨਾਉਣ ਦੇ ਅਸੀਂ ਇੱਕ ਜਜ਼ਬਾਤ ਵਿੱਚ ਹਾਂ। ਇਸ ਜਜ਼ਬਾਤ ਦੇ ਕਾਰਨ ਹੋ ਸਕਦਾ ਹੈ ਸਾਡਾ ਮਨ ਇਸ ਪਾਸੇ ਵੀ ਬਣ ਗਿਆ ਹੋਵੇ ਕਿ ਬਾਣੀ ਵਿੱਚ ਕੀ ਲਿਖਿਆ ਦੱਸੋ। ਤਾਂ ਇਸ ਕਰਕੇ ਅੱਜ ਇਸ ਸ਼ਬਦ ਨੂੰ ਵਿਚਾਰਦੇ ਹਾਂ ਤੇ ਇਹਦੇ ਵਿੱਚੋਂ ਜੋ ਰਤਨ ਜਵਾਹਰ ਮਾਣਿਕ ਪ੍ਰਾਪਤ ਹੋਣ ਉਸ ਦਾ ਫਾਇਦਾ ਲਾਹਾ ਲੈ ਸਕਾਂਗੇ। ਇੱਕ ਗੱਲ ਮੈਂ ਸਾਂਝ ਕਰ ਲਵਾਂ ਕਿ Guru Granth Sahib ਜੀ ਸਾਰੀ ਦੁਨੀਆ ਨੂੰ ਸੁਨੇਹਾ ਦੇ ਰਹੇ ਹਨ। ਇਸ ਕਰਕੇ ਇਹ ਸਾਰੀ ਮਨੁੱਖਤਾ ਦੇ ਵਾਸਤੇ ਸੱਚ ਦਾ ਸੁਨੇਹਾ ਬਖਸ਼ਿਸ਼ ਕਰਦੇ ਹਨ। ਇਹ ਗੱਲ ਵੱਖਰੀ ਹੈ ਕਿ ਸਿੱਖ ਘਰਾਣਿਆਂ ਵਿੱਚ, ਸਿੱਖ ਜਗਤ ਵਿੱਚ ਸਾਡੇ ਵੱਡੇ ਭਾਗ ਹਨ ਕਿ ਸਾਡੇ ਬਜ਼ੁਰਗ ਘਰ ਇਸ ਦਾ ਪ੍ਰਕਾਸ਼ ਕਰਦੇ ਹਨ। ਸਾਨੂੰ ਬਚਪਨ ਤੋਂ ਕਹਿੰਦੇ ਹਨ, ਅਰਦਾਸ ਕਰੋ ਇਹਦੇ ਸਾਹਮਣੇ, ਭਾਵੇਂ ਗੁਰਦੁਆਰੇ ਜਾ ਕੇ ਤੇ ਭਾਵੇਂ ਘਰ, ਇਹਦੇ ਅੱਗੇ ਖੜੋ ਕੇ ਅਰਦਾਸ ਕਰਕੇ ਇਸ ਨੂੰ ਸਤਿਕਾਰ ਨਾਲ ਮੱਥਾ ਟੇਕ ਕੇ ਇਸ ਦਾ ਹੁਕਮਨਾਮਾ ਲਵੋ, ਪਾਠ ਕਰੋ, ਇਹਦੇ ਚਰਨੀ ਲੱਗੋ। ਤਾਂ ਇਹਦੇ ਨਾਲ ਸਾਨੂੰ ਘਰਾਂ ਵਿੱਚ ਤੇ ਇਹ ਬਖਸ਼ਿਸ਼ ਮਾਤਾ ਪਿਤਾ ਦੇ, ਬਜ਼ੁਰਗਾਂ ਦੇ ਵਿਰਸੇ 'ਚ ਹੀ ਸਾਨੂੰ ਨਾਲ ਮਿਲ ਜਾਂਦੀ ਹੈ ਕਿ ਅਸੀਂ ਬਾਣੀ ਦੇ ਨਾਲ ਜੁੜਦੇ ਹਾਂ ਔਰ Guru Granth Sahib ਦਾ ਘਰ ਸਤਿਕਾਰ ਕਰਦੇ ਹਾਂ। ਵੈਸੇ ਸਾਰੀ ਧਰਤ ਲੁਕਾਈ ਦਾ ਰਹਿਨੁਮਾਈ ਕਰਨ ਦਾ ਨੂਰ ਹੈ, ਚਾਨਣ ਹੈ, ਸਭ ਵਾਸਤੇ ਹੈ। ਅੱਜ ਦਾ ਸ਼ਬਦ ਜਦੋਂ ਅਸੀਂ ਇਸ ਪੱਖੋਂ ਸੁਣਾਂਗੇ ਤਾਂ ਦੁਨੀਆ ਦਾ ਕੋਈ ਵੀ ਇਨਸਾਨ ਆਪਣਾ ਕਾਰਜ ਨਿਭਾ ਸਕਦਾ ਹੈ। ਹੁਣ ਕਾਰਜ ਕੀ ਹੈ, ਉਹ ਇਸ ਸ਼ਬਦ ਨੂੰ ਸਮਝਾਂਗੇ ਨਾ ਤਾਂ ਪਤਾ ਲੱਗੇਗਾ ਕਾਰਜ ਅਸੀਂ ਕੀ ਸਮਝਦੇ ਸਾਂ, ਕਾਰਜ ਹੈ ਕੀ। ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਬਾਹਰਲੇ ਕਾਰਜ ਬੜੇ ਕਰਦਾ ਹੈ, ਆਪਣੀ ਪੜ੍ਹਾਈ ਦਾ ਕਾਰਜ ਕਰਦਾ ਹੈ, ਆਪਣੇ ਬੱਚੇ ਪਾਲਦਾ ਹੈ, ਆਪਣਾ ਮਕਾਨ ਦਾ ਕਾਰਜ ਕਰਦਾ ਹੈ, ਆਪਣੀ ਨੌਕਰੀ ਦਾ, ਆਪਣੇ ਬੌਸ ਦਾ, ਆਪਣੀ ਜੌਬ ਦਾ ਕਾਰਜ ਕਰਦਾ ਹੈ, ਦੁਨੀਆ ਭਰ ਦੇ ਬਥੇਰੇ ਕਾਰਜ ਕਰਦਾ ਹੈ। ਪਰ ਇਹ ਜਿਤਨੇ ਵੀ ਕਾਰਜ ਕਰਦਾ ਹੈ, ਇਹ ਤੂੰ ਦੁਨਿਆਵੀ ਤੌਰ 'ਤੇ ਆਪਣਾ ਇੱਕ ਫਰਜ਼ ਨਿਭਾਉਂਦਾ ਹੈ, ਪਰ ਤੇਰੇ ਮਨ ਦਾ ਇਹ ਕਾਰਜ ਨਹੀਂ ਹੈ। ਕੋਈ ਮਨੁੱਖ ਕਾਰਜ ਕਰੇ ਤਾਂ ਵੀ ਉਹਨੂੰ ਅਸੀਂ ਕਹਿ ਸਕਦੇ ਹਾਂ ਗ੍ਰਸਤੀ। ਕੋਈ ਮਨੁੱਖ ਇਹ ਕਾਰਜ ਨਾ ਕਰੇ, ਉਦਾਸੀਨ ਹੋ ਕੇ ਜੰਗਲਾਂ ਚਲਾ ਜਾਏ, ਤਿਆਗੀ। ਤਿਆਗੀ ਹੈ ਤੇ ਭਾਵੇਂ ਗ੍ਰਸਥੀ ਹੈ, ਦੋਨੋਂ ਮਾਮਲਿਆਂ ਦੇ ਵਿੱਚ ਤੇਰੇ ਮਨ ਦਾ ਕਾਰਜ ਕੋਈ ਨਹੀਂ ਹੋਇਆ। ਮਨ ਦਾ ਕਾਰਜ ਕੀ ਹੈ? ਆਪਣੇ ਇਸ ਘਰ ਦਾ ਕਾਰਜ। ਇਸ ਘਰ ਦਾ ਕਾਰਜ ਕੀ ਹੈ ਕਿ ਇਸ ਘਰ ਨੂੰ ਅਗਿਆਨਤਾ ਭਰਮ ਦੀ ਦੀਮਕ ਲੱਗੀ ਹੋਈ ਹੈ, ਜਿਸ ਨੂੰ ਅਸੀਂ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਸਿਆਹ ਕਹਿੰਦੇ ਹਾਂ, ਤੇ ਤੂੰ ਉਸ ਨੂੰ ਠੀਕ ਕਰਨਾ ਹੈ।
ਆਪਣੇ ਮਨ ਦਾ ਕਾਰਜ ਕਰਨਾ ਹੈ। ਉਹਨੂੰ ਕਹਿੰਦੇ ਨੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਤੂੰ ਹੋਰ ਬਥੇਰੇ ਕਾਜ ਕਰਦਾ, ਇਹ ਵਾਲਾ ਕਾਰਜ ਤੇਰਾ ਬਹੁਤ ਇੰਪੋਰਟੈਂਟ ਹੈ, ਤੂੰ ਇਹਨੂੰ ਇਗਨੋਰ ਹੀ ਕਰ ਦਿੱਤਾ, ਤੂੰ ਇਹਨੂੰ ਬਿਲਕੁਲ ਨੈਗਲੈਕਟ ਹੀ ਕਰ ਦਿੱਤਾ। ਇਸ ਕਾਰਜ ਨੂੰ ਕਰਨ ਵਾਸਤੇ ਗੁਰੂ ਪਾਤਸ਼ਾਹ ਜੀ ਕੋਲੋਂ ਸਿੱਖ ਸਮਝ ਕਿ ਇਹ ਕਾਰਜ ਕੀ ਹੈ। ਤੈਨੂੰ ਗੁਰੂ ਪਾਤਸ਼ਾਹ ਜੀ ਮਨਾ ਨਹੀਂ ਕਰ ਰਹੇ ਹਨ ਕਿ ਤੂੰ ਆਪਣੇ ਘਰ ਦੇ ਕਾਰਜ ਨਹੀਂ ਕਰਨੇ, ਤੈਨੂੰ ਨਹੀਂ ਕਹਿ ਰਹੇ ਹਨ ਕਿ ਤੂੰ ਗ੍ਰਸਤੀ ਨਾ ਸਾਂਭ, ਤੈਨੂੰ ਨਹੀਂ ਕਹਿ ਰਹੇ ਨੇ ਕਿ ਤੂੰ ਵਹੁਟੀ ਬੱਚੇ ਨਾ ਪਾਲ, ਤੈਨੂੰ ਨਹੀਂ ਕਹਿ ਰਹੇ ਨੇ ਕਿ ਦੁਕਾਨ ਔਰ ਜੌਬ ਨਾ ਕਰ, ਤੈਨੂੰ ਨਹੀਂ ਕਹਿ ਰਹੇ ਕਿ ਤੂੰ ਮਕਾਨ ਨਾ ਬਣਾ, ਤੈਨੂੰ ਕਿਸੇ ਪਾਸੋਂ ਮਨਾ ਨਹੀਂ ਕਰ ਰਹੇ ਨੇ, ਪਰ ਕਹਿ ਰਹੇ ਨੇ ਉਹ ਸਭ ਕੁਝ ਕਰਨ ਨਾਲ ਤੇਰੇ ਮਨ ਦਾ ਕਾਰਜ ਨਹੀਂ ਹੁੰਦਾ, ਤੇਰੇ ਮਨ ਦਾ ਆਧਾਰ ਨਹੀਂ ਬਣਦਾ। ਮਨ ਦਾ ਆਧਾਰ ਬਣਾ ਲੈ। ਜੇ ਮਨ ਦਾ ਆਧਾਰ ਨਾ ਹੋਵੇ, ਫਰਜ਼ ਕਰੋ ਪੁੱਲ ਦੀ ਫਾਊਂਡੇਸ਼ਨ ਨਾ ਹੋਵੇ, ਪੁੱਲ ਡਿੱਗ ਪਏਗਾ। ਅਸੀਂ ਲੋਕੀ ਕਿਉਂਕਿ ਇੰਜੀਨੀਅਰ ਆ, ਸਾਨੂੰ ਪਤਾ ਹੈ ਕਿ ਕਿਸੇ ਜਗ੍ਹਾ ਸੜਕ ਕਿਉਂ ਬੈਠ ਜਾਂਦੀ ਹੈ। ਟੈਂਡਰ ਵਿੱਚ ਪਾਸ ਹੋਇਆ ਸੀ ਕਿ ਕਮ ਸ ਕਮ ਛੇ ਅੱਠ ਇੰਚ ਦੀ ਥੱਲੇ ਫਾਊਂਡੇਸ਼ਨ ਵਿੱਚ ਕੁੱਟ ਕੇ ਰੋੜੀ ਪਾਣੀ ਹੈ, ਤੇ ਉੱਥੇ ਮੰਨ ਲਿਆ ਅੱਠ ਇੰਚ ਦੀ ਰੋੜੀ ਪਾਣੀ ਹੈ, ਤਾਂ ਕੋਈ ਮਨੁੱਖ ਛੇ ਇੰਚ ਦੀ ਮਿੱਟੀ ਭਰ ਦੇ ਔਰ ਉੱਪਰ ਉੱਪਰ ਦਿਖਾਉਣ ਵਾਸਤੇ, ਚੈੱਕ ਕਰਾਉਣ ਵਾਸਤੇ ਦੋ ਇੰਚ ਦੀ ਰੋੜੀ ਪਾ ਦੇ। ਪਾਸ ਹੋ ਗਿਆ, ਸੜਕ ਬਣ ਗਈ, ਉਦਘਾਟਨ ਹੋ ਗਿਆ। ਪਰ ਜਦੋਂ ਇਹਦੇ ਤੋਂ ਟ੍ਰੈਫਿਕ ਲੰਘੇਗਾ ਔਰ ਜਿਸ ਦਿਨ ਕਦੇ ਬਾਰਿਸ਼ ਆਏਗੀ, ਮਿੱਟੀ ਆਪਣੀ ਜਗ੍ਹਾ ਬੈਠ ਜਾਏਗੀ, ਰੋੜੀ ਨੂੰ ਵੀ ਲੈ ਕੇ ਬੈਠ ਜਾਏਗੀ, ਸੜਕ ਵੀ ਬੈਠ ਜਾਏਗੀ। ਉਸ ਦਿਨ ਇਹ ਸਾਰਾ ਪਖੰਡ ਬੇਕਾਰ ਹੋ ਜਾਏਗਾ, ਕਿਸੇ ਕੰਮ ਨਹੀਂ ਆਏਗੀ ਉਹ ਸੜਕ। ਇੰਜ ਜੇ ਤੂੰ ਆਪਣੇ ਮਨ ਨੂੰ ਠੀਕ ਫਾਊਂਡੇਸ਼ਨ ਨਾ ਦਿੱਤੀ ਤਾਂ ਘਰ ਦਾ ਕਾਰਜ ਕਰੇਗਾ, ਪਰ ਜ਼ਰਾ ਜਿਹੀ ਤੱਤੀ ਵਾ ਚੱਲੀ, ਐਕਸੀਡੈਂਟ ਹੋ ਗਿਆ, ਡੈਥ ਹੋ ਗਈ, ਬੁਖਾਰ ਚੜ੍ਹ ਗਿਆ, ਚੋਰੀ ਹੋ ਗਈ, ਸਟਾਕ ਮਾਰਕੀਟ ਡਿੱਗ ਪਈ, ਦੁਕਾਨ 'ਤੇ ਨੌ ਬਿਜ਼ਨਸ ਘੱਟ ਗਿਆ ਜਾਂ ਨੌਕਰੀ ਕੁਛ ਘੱਟ ਘੱਟ ਵੱਧ ਹੋ ਗਈ, ਪ੍ਰਮੋਸ਼ਨ ਨਹੀਂ ਮਿਲੀ, ਬੋਨਸ ਨਹੀਂ ਮਿਲਿਆ, ਤਾਂ ਬਸ ਤੇਰੀ ਫਾਊਂਡੇਸ਼ਨ ਉਹ ਸੜਕ ਜਿਸ ਤਰ੍ਹਾਂ ਬੈਠ ਜਾਂਦੀ ਉਹ ਬੈਠ ਜਾਏਗੀ, ਕਿਉਂਕਿ ਤੇਰੀ ਫਾਊਂਡੇਸ਼ਨ ਹੈ ਹੀ ਕੋਈ ਨਹੀਂ। ਕੌਣ ਕਹਿੰਦਾ? ਗੁਰੂ ਪਾਤਸ਼ਾਹ ਕਹਿੰਦੇ ਨੇ, ਜਿਉ ਮੰਦਰ ਕੋ ਥਾਮੈ ਥੰਮਨ, ਜਿਸ ਤਰ੍ਹਾਂ ਥੱਲੇ ਉਹਦੇ ਪ੍ਰੋਪਰ ਪਿਲਰ ਲਗਾਇਆ ਜਾਂਦਾ ਹੈ। ਗੁਰ ਕਾ ਸ਼ਬਦ ਮਨੈ ਅਸਥੰਮਨ, ਇਸ ਤਰ੍ਹਾਂ ਮਨ ਦੀ ਫਾਊਂਡੇਸ਼ਨ, ਮਨ ਦਾ ਜਿਹੜਾ ਪਿਲਰ ਥੱਲੇ ਖੜਾ ਰੱਖਣ ਵਾਸਤੇ ਤਿਆਰ ਕਰਨਾ ਹੈ ਨਾ, ਉਹ ਗੁਰ ਕਾ ਸ਼ਬਦ ਹੈ, ਸਤਿਗੁਰ ਦੀ ਮੱਤ ਹੈ। ਉਹ ਜੇ ਨਹੀਂ ਲਈ ਤਾਂ ਸਾਰੇ ਕੀਤੇ ਹੋਏ ਕਾਰਜ ਬੇਕਾਰ ਚਲੇ ਜਾਣਗੇ। ਉਹ ਅਸੀਂ ਚਾਰੋਂ ਪਾਸੇ ਦੇਖ ਰਹੇ ਹਾਂ, ਲੋਕੀ ਉਦਾਸ ਹੋ ਜਾਂਦੇ ਨੇ, ਲੋਕੀ ਇੱਕਦਮ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ, ਲੋਕੀ ਇੱਕਦਮ ਡਰ ਜਾਂਦੇ ਨੇ, ਲੋਕਾਂ ਨੂੰ ਫੋਬੀਆ ਹੋ ਜਾਂਦਾ ਹੈ, ਲੋਕਾਂ ਨੂੰ ਸ਼ਕੀਜ਼ੋਫਰੇਨੀਆ ਹੋ ਜਾਂਦਾ ਹੈ, ਕੀ ਕੁਝ ਬਿਮਾਰੀਆਂ ਲੋਕਾਂ ਨੂੰ ਹੋ ਜਾਂਦੀਆਂ, ਮੈਂਟਲੀ ਡਿਸਟਰਬ ਹੋ ਜਾਂਦੇ ਨੇ, ਕਿਉਂਕਿ ਆਤਮਾ ਸਟਰੋਂਗ ਨਹੀਂ ਸੀ, ਮਨ ਦਾ ਕਾਰਜ ਨਹੀਂ ਕੀਤਾ। ਇਹ ਮੈਂ ਟੂਕ ਮਾਤਰ ਤੁਹਾਡੇ ਨਾਲ ਸਾਂਝ ਕੀਤੀ ਹੈ ਕਿ ਕਾਰਜ ਕੀ ਹੈ। ਕਾਰਜ ਹੈ ਆਪਣੇ ਮਨ ਦਾ ਕਾਰਜ ਕਰ। ਇਸ ਮਨ ਨੂੰ ਚੋਰ ਸੰਨੀ ਲਾ ਕੇ ਬੈਠੇ ਨੇ, ਚੋਰ ਲੁੱਟ ਰਹੇ ਨੇ ਇਸ ਮਨ ਨੂੰ। ਇਸ ਦੇ 'ਚ, ਇਸ ਹਿਰਦੇ ਵਿੱਚ, ਇਸ ਸਰੀਰ ਵਿੱਚ, ਇਸ ਦੇਹੀ ਮੈਂ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਇ ਨਾ ਸੁਣੈ ਪੁਕਾਰਾ। ਕੋਈ ਡਾਕਟਰ ਕੁਛ ਨਹੀਂ ਕਰ ਸਕਦਾ, ਕੋਈ ਲੱਖਾਂ ਕਰੋੜਾਂ ਰੁਪਏ ਕੁਛ ਨਹੀਂ ਕਰ ਸਕਦੇ, ਕੋਈ ਜਿਤਨਾ ਮਰਜ਼ੀ ਦੁਨੀਆ ਦਾ ਸਾਜ਼ੋ ਸਾਮਾਨ ਰੱਖ ਲਈਏ ਕੁਛ ਨਹੀਂ ਹੋ ਸਕਦਾ। ਕਿਸੇ ਦੇਸ਼ ਨੂੰ ਛੱਡ ਕੇ ਕਿਸੇ ਹੋਰ ਦੇਸ਼ ਵਿੱਚ ਚਲੇ ਜਾਈਏ ਤਾਂ ਵੀ ਕੁਛ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਚੋਰ ਅੰਦਰ ਲੱਗੇ ਹੋਏ ਨੇ, ਜਿੱਥੇ ਜਾਵਾਂਗੇ ਚੋਰ ਮਾਲ ਲੁੱਟਦੇ ਪਏ ਨੇ। ਜੇ ਇਸ ਕਾਰਜ ਨੂੰ ਕਰਨ ਦੀ ਜਾਚ ਆ ਜਾਏ ਤਾਂ ਇਹ ਕਾਰਜ ਦੇ ਬਾਰੇ ਗੁਰੂ ਪਾਤਸ਼ਾਹ ਨੇ ਅੱਜ ਦਾ ਸ਼ਬਦ ਸਾਨੂੰ ਬਖਸ਼ਿਆ। ਅਸੀਂ ਇਸ ਨੂੰ ਸ਼ੁਰੂ ਕੀਤਾ ਗਾਇਨ ਕਰਨਾ, ਪੌੜੀ ਕੀਤਾ ਲੋੜੀਐ ਕੰਮ। ਹੁਣ ਅਸੀਂ ਪਹਿਲਾਂ ਥੋੜ੍ਹੀ ਜਿਹੀ ਟੂਕ ਮਾਤਰ ਬਾਣੀ ਦੀ ਬਣਤਰ ਸਾਂਝ ਕਰਾਂਗੇ। ਪੌੜੀ ਅਸੀਂ ਗਾਇਨ ਕਰਨੀ ਸ਼ੁਰੂ ਕੀਤੀ, ਕੀਤਾ ਲੋੜੀਐ ਕੰਮ ਤੋਂ ਪੌੜੀ ਸ਼ੁਰੂ ਹੋਈ। ਤੁਹਾਡੇ ਸਭ ਦੇ ਕੋਲ ਛਪੇ ਹੋਏ ਸਫੇ ਹਨ, ਸਭ ਤੋਂ ਉੱਪਰ ਲਿਖਿਆ ਹੋਇਆ ਹੈ ਇਹਦਾ ਸਿਰਲੇਖ, ਪੌੜੀ ਦੇ ਅਖੀਰ ਤੇ ਲਿਖਿਆ ਹੋਇਆ ਵੀਹ, ਇਹਦਾ ਨੰਬਰ ਹੈ ਵੀਹਵੀਂ ਪੌੜੀ ਹੈ। ਕਿਹੜੀ ਕਿਹੜੀ ਲਿਸਟ ਦੀ ਹੈ ਵੀਹਵੀਂ ਪੌੜੀ ਹੈ? ਟੌਪ ਤੇ ਲਿਖਿਆ ਹੋਇਆ ਬਾਣੀ ਦੀ ਬਣਤਰ, ਸਿਰੀ ਰਾਗ ਕੀ ਵਾਰ। ਇਹ ਸਿਰੀ ਰਾਗ ਕੀ ਵਾਰ ਦੀ ਟਵੰਟੀਥ ਵੀਹਵੀਂ ਪੌੜੀ ਹੈ। ਇਹਦਾ ਮਤਲਬ ਵਾਰਾਂ ਪੌੜੀਆਂ ਹੁੰਦੀਆਂ ਸਨ, ਜਿਵੇਂ ਅਸੀਂ ਆਸਾ ਕੀ ਵਾਰ ਪੜ੍ਹਦੇ ਹਾਂ, ਮਲਾਰ ਕੀ ਵਾਰ ਪੜ੍ਹਦੇ ਹਾਂ, ਇਸ ਤਰੀਕੇ ਨਾਲ ਬਸੰਤ ਕੀ ਵਾਰ ਪੜ੍ਹਦੇ ਹਾਂ, ਬੜੀਆਂ ਸਾਰੀਆਂ ਗੁਰੂ ਉਹ ਵਾਰਾਂ ਪੜ੍ਹਦੇ ਹਾਂ। ਤਾਂ ਪਹਿਲਾਂ ਪਹਿਲਾਂ ਵਾਰਾਂ ਕੇਵਲ ਪੌੜੀਆਂ ਹੁੰਦੀਆਂ ਸਨ। ਉਹਨਾਂ ਪੌੜੀਆਂ ਦਾ ਲੜੀਵਾਰ ਇੱਕ ਪ੍ਰਕਰਨ ਇੱਕੋ ਟੌਪਿਕ ਹੁੰਦਾ ਸੀ, ਇੱਕ ਦੇ ਨਾਲ ਦੂਜੀ ਮਿਲਾ ਮਿਲਾ ਕੇ ਪੜ੍ਹਦੇ ਜਾਓ ਨਾ ਪੌੜੀਆਂ, ਤਾਂ ਉਹ ਟੌਪਿਕ ਹੁੰਦਾ ਸੀ। ਉਸ ਟੌਪਿਕ ਦੇ ਨਾਲ ਰਲਵੇਂ ਕੁਛ ਸ਼ਲੋਕ ਦੀ ਜੁਗਤੀ ਗੁਰੂ ਨਾਨਕ ਪਾਤਸ਼ਾਹ ਨੇ ਸਿਖਾਈ।
ਉਸੀ ਬੇਸ ਤੇ ਜੋਤ ਹੋਆ ਜੁਗਤ ਸਾਏ, ਉਸੀ ਜੁਗਤ ਟੈਕਨੀਕ ਮੁਤਾਬਕ ਗੁਰੂ ਅਰਜਨ ਪਾਤਸ਼ਾਹ ਨੇ ਵਾਰਾਂ ਦੀਆਂ ਜੋ ਪੌੜੀਆਂ ਦੀ ਸ਼ਕਲ ਵਿੱਚ ਟੌਪਿਕ ਹੁੰਦਾ ਸੀ, ਉਹਦੇ ਨਾਲ ਸ਼ਲੋਕ ਲਗਾ ਦਿੱਤੇ, ਜਿਹੜੇ ਉਸੀ ਪੌੜੀ ਨੂੰ ਉਭਾਰ ਕੇ ਖੋਲ੍ਹਦੇ ਨੇ। ਇੱਕ ਲੇਮੈਨ, ਇੱਕ ਕਾਮਨ ਮੈਨ, ਇੱਕ ਸਾਦਾ ਮਨੁੱਖ ਜਿਸ ਨੂੰ ਦੁਨੀਆ ਭਰ ਦਾ ਕੋਈ ਵੀ ਗਿਆਨ ਨਹੀਂ ਹੈ, ਜਿਸ ਨੇ ਦੁਨੀਆ ਭਰ ਦੇ ਕੋਈ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਾਇਆ, ਜਿਹੜਾ ਮਨੁੱਖ ਨੂੰ ਕੁਛ ਵੀ ਨਹੀਂ ਆਂਦਾ, ਉਹਨੂੰ ਵੀ ਸਮਝ ਆ ਜਾਂਦਾ। ਇਸ ਤਰੀਕੇ ਦੇ ਨਾਲ ਸ਼ਲੋਕ ਲਗਾਏ ਵਾਰਾਂ ਦੇ ਨਾਲ। ਆਸਾ ਕੀ ਵਾਰ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ, ਸ਼ਲੋਕ ਭੀ ਮਹਿਲੇ ਪਹਿਲੇ ਕੇ ਲਿਖੇ, ਟੁੰਡੇ ਅਸਰਾਜੇ ਕੀ ਧੁਨੀ। ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਪੌੜੀਆਂ ਦੇ ਪ੍ਰਕਰਨ ਦੇ ਨਾਲ ਸ਼ਲੋਕ ਲਗਾਏ। ਮਹਿਲੇ ਦੂਜੇ ਕੇ ਸ਼ਲੋਕ ਵੀ ਲੱਗੇ ਮਿਲਦੇ ਨੇ ਸਾਨੂੰ, ਮਹਿਲੇ ਤੀਜੇ ਕੇ ਸ਼ਲੋਕ ਵੀ ਲੱਗੇ ਮਿਲਦੇ ਨੇ, ਮਹਿਲੇ ਚੌਥੇ ਕੇ ਵੀ ਅਤੇ ਮਹਿਲੇ ਪੰਜਵੇਂ ਕੇ ਵੀ। ਕਿਸਨੇ ਦਰਜ ਕੀਤੇ ਇਹ ਸ਼ਲੋਕ ਨਾਲ ਪਤਾ ਲੱਗਦਾ ਹੈ। ਇਸ ਵਾਰ ਨੂੰ ਜਦੋਂ ਘਰ ਜਾ ਕੇ ਪੜ੍ਹੋਗੇ, ਇਸ ਵਾਰ ਵਿੱਚ ਇੱਕੀ ਪੌੜੀਆਂ ਹਨ ਟੋਟਲ। ਉੱਪਰ ਲਿਖਿਆ ਸ੍ਰੀ ਰਾਗ ਕੀ ਵਾਰ ਮਹਿਲਾ ਚੌਥਾ, ਇਹਦਾ ਮਤਲਬ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹ ਵਾਰ ਹੈ। ਉਸ ਤੋਂ ਅੱਗੇ ਲਿਖਿਆ ਸ਼ਲੋਕਾਂ ਨਾਲ। ਇਹ ਸਿਰਲੇਖ ਕਿਹਨੇ ਚਾੜਿਆ Guru Granth Sahib ਵਿੱਚ? ਗੁਰੂ ਅਰਜਨ ਪਾਤਸ਼ਾਹ ਨੇ ਬੜੀ ਕੀਮਤੀ ਮਿਹਨਤ ਕਰਕੇ ਇਹ ਸਿਰਲੇਖ ਲਿਖਿਆ। ਤੇ ਮੈਂ ਬੜੇ ਮਾਣ ਦੇ ਨਾਲ ਤੁਹਾਡੇ ਨਾਲ ਇਹ ਗੱਲ ਸਾਂਝ ਇਸ ਕਰਕੇ ਕਰ ਰਿਹਾ ਕਿ ਜਿਹੜਾ ਆਉਣ ਵਾਲਾ ਨੌਜਵਾਨ ਹੈ ਨਾ, ਇਸ ਨੌਜਵਾਨ ਨੂੰ ਜੇ ਬਾਣੀ ਦੀ ਬਣਤਰ, ਬਾਣੀ ਦਾ ਸਿਰਲੇਖ, ਬਾਣੀ ਦੀ ਗ੍ਰਾਮਰ ਅਤੇ ਬਾਣੀ ਨੂੰ ਕਿਸ ਤਰੀਕੇ ਨਾਲ ਗ੍ਰੰਥ ਵਿੱਚ ਚਾੜਿਆ ਗਿਆ, ਜੇ ਇਸ ਪਾਸੇ ਧਿਆਨ ਪੈ ਗਿਆ ਨਾ, ਤਾਂ ਉਹ ਬਾਣੀ ਨੂੰ ਖੋਜਣ ਵੇਲੇ ਮਾਣ ਨਾਲ ਇਸ ਨੂੰ ਖੋਜੇਗਾ, ਉਸ ਦਾ ਦਿਨੋ ਦਿਨ ਇਹਦੇ ਵਿੱਚ ਇੰਟਰਸਟ ਪੈਦਾ ਹੁੰਦਾ ਜਾਏਗਾ। ਵਾਹ, ਇਤਨੇ ਗ੍ਰੇਟ ਢੰਗ ਨਾਲ ਗੁਰੂ ਪਾਤਸ਼ਾਹ ਨੇ ਇਸ ਨੂੰ ਲੌਕਅਪ ਕੀਤਾ ਹੈ ਕਿ ਇਹਦੇ ਵਿੱਚ ਮਿਕਸ ਕੋਈ ਨਹੀਂ ਕਰ ਸਕਦਾ। ਸੋ ਗੁਰੂ ਅਰਜਨ ਪਾਤਸ਼ਾਹ ਨੇ ਇਹਦੇ ਵਿੱਚ ਇਸ ਤਰ੍ਹਾਂ ਦਰਜ ਕੀਤਾ। ਇੱਕ ਬਜ਼ੁਰਗ ਮੈਨੂੰ ਕਹਿੰਦੇ ਸਨ ਕਿ ਭੁਪਿੰਦਰ ਸਿੰਘ ਜੀ, ਬੜੇ ਬਾਣੀ ਦੇ ਅਰਥ ਕਰਦੇ ਹੋ, ਉੱਪਰ ਲਿਖਿਆ ਹੋਵੇ ਸੋਰਠ ਮਹਿਲਾ ਪੰਜਵਾਂ ਘਰ ਸੱਤਵਾਂ, ਇਹਦਾ ਕੀ ਮਤਲਬ ਹੈ? ਤਾਂ ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਮੈਨੂੰ ਦੱਸ ਦਿਓ। ਕਹਿੰਦੇ ਨਹੀਂ, ਅਸੀਂ ਤੁਹਾਡੀ ਵਿਚਾਰ ਤੇ ਨਹੀਂ ਸੁਣਦੇ, ਪਰ ਅੱਜ ਅਚਾਨਕ ਦਿਲ ਕਰ ਆਇਆ ਤੁਹਾਨੂੰ ਪੁੱਛ ਲਈਏ ਘਰ ਕੀ ਹੁੰਦਾ ਹੈ। ਮੈਂ ਉਹਨੂੰ ਕਿਹਾ ਤੁਸੀਂ ਦੱਸ ਦਿਓ ਘਰ ਕੀ ਹੁੰਦਾ। ਕਹਿੰਦੇ ਮੈਨੂੰ ਸੱਚੀ ਨਹੀਂ ਪਤਾ, ਉਮਰ ਮੇਰੀ ਬਹੱਤਰ ਸਾਲ ਹੋ ਗਈ।
ਮੈਂ ਉਹਨਾਂ ਨਾਲ ਸਾਂਝ ਕੀਤੀ। ਰਾਗ ਦੇ ਤਾਲ ਦੀ ਪਿੱਚ ਜਿਸ ਵਿੱਚ ਇਸ ਨੂੰ ਗਾਇਨ ਕੀਤਾ ਜਾਂਦਾ, ਜਿਸ ਘਰ ਵਿੱਚ ਗਾਇਨ ਕੀਤਾ ਜਾਂਦਾ, ਉਹ ਘਰ ਉੱਪਰ ਲਿਖਿਆ ਹੁੰਦਾ ਗੁਰੂ ਪਾਤਸ਼ਾਹ ਨੇ। ਕਹਿੰਦੇ ਵਾਹ, ਇਹ ਗੱਲ ਅਸੀਂ ਕਦੇ ਸੁਣੀ ਨਹੀਂ ਸੀ। ਉਹਨੇ ਮੇਰੀ ਗੱਲ ਥੋੜ੍ਹੀ ਨਾ, ਇਹ ਤੇ ਬਾਣੀ ਦੀ ਬਣਤਰ ਦੇ ਢੰਗ ਵਿੱਚ ਗੁਰੂ ਪਾਤਸ਼ਾਹ ਨੇ ਲਿਖੀ ਹੈ। ਤਿੰਨ ਸੌ ਸਾਲਾ ਪੁਰਬ ਮਨਾ ਰਹੇ ਹਾਂ, ਸਾਡਾ ਫਰਜ਼ ਬਣਦਾ ਹੈ ਅਸੀਂ ਆਪਣੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੀ ਬਣਤਰ ਸਮਝਿਆ ਕਰੀਏ। ਇਹਦੇ ਵਿੱਚੋਂ ਇੱਕ ਬੜੀ ਸੁਆਦਲੀ ਗੱਲ ਨਿਕਲ ਕੇ ਆਈ ਕਿ ਇਹਦੇ ਵਿੱਚ ਵਾਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਹੈ, ਤੇ ਜਦੋਂ ਪੂਰੀ ਵਾਰ ਪੜ੍ਹੋਗੇ ਤਾਂ ਤੁਹਾਨੂੰ ਇਹਦੇ ਵਿੱਚ ਮਹਿਲੇ ਪਹਿਲੇ ਕੇ, ਮਹਿਲੇ ਦੂਜੇ ਕੇ, ਮਹਿਲੇ ਤੀਜੇ ਕੇ ਅਤੇ ਮਹਿਲੇ ਪੰਜਵੇਂ ਕੇ ਸ਼ਲੋਕ ਮਿਲਣਗੇ। ਇੱਕ ਗੱਲ ਹੋਰ ਖੁੱਲ੍ਹ ਕੇ ਸਾਹਮਣੇ ਆ ਗਈ ਕਿ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਾਰ। ਇਸ ਵਾਰ ਨੂੰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਚੜਾਇਆ ਹੋਣਾ ਤਾਂ ਤੇ ਗੁਰੂ ਅਰਜਨ ਪਾਤਸ਼ਾਹ ਨੇ ਉਚਾਰੀ ਕੋਈ ਨਹੀਂ ਸੀ, ਤੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਲੋਕ ਇਹਦੇ ਨਾਲ ਲੱਗਾ ਹੋਇਆ। ਇਹਦਾ ਮਤਲਬ ਇਹ ਬਿਲਕੁਲ ਹਿਸਟੋਰੀਕਲੀ ਕਲੀਅਰ ਹੋ ਗਿਆ ਕਿ ਬਾਣੀ ਦੀ ਬਣਤਰ ਦੀ ਅਥੈਂਟੀਕੇਸ਼ਨ ਕਲੀਅਰ ਹੋ ਗਈ ਕਿ ਗੁਰੂ ਅਰਜਨ ਪਾਤਸ਼ਾਹ ਨੇ ਇਹ ਸ਼ਲੋਕ ਜੋ ਵਾਰਾਂ ਦੇ ਨਾਲ ਰਲਵੇਂ ਉਸ ਨੂੰ ਸਪੋਰਟ ਦੇ ਕੇ ਸਮਝਣ ਵਾਸਤੇ ਉਭਾਰਦੇ ਸੀ, ਗੁਰੂ ਅਰਜਨ ਪਾਤਸ਼ਾਹ ਜੀ ਨੇ ਚੜਾਏ, ਕਿਉਂਕਿ ਮਹਿਲੇ ਪੰਜਵੇਂ ਦੇ ਸ਼ਲੋਕ ਨਾਲ ਲਿਖੇ ਨੇ। ਹੁਣ ਇਸ ਵਾਰ ਨੂੰ ਪੜ੍ਹਨ ਤੋਂ ਬਾਅਦ, ਸ਼ਲੋਕਾਂ ਦੀ ਬਣਤਰ ਨੂੰ ਪੜ੍ਹਨ ਤੋਂ ਬਾਅਦ ਇੱਕ ਗੱਲ ਹੋਰ ਦੇਖਣ ਨੂੰ ਮਿਲੀ ਕਿ ਜਦੋਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਰਾਂ ਦੇ ਨਾਲ ਸ਼ਲੋਕ ਲਗਾ ਦਿੱਤੇ ਗਏ, ਭਾਵੇਂ ਉਹ ਮਹਿਲੇ ਪਹਿਲੇ ਕੇ ਸਨ, ਦੂਜੇ ਕੇ ਸਨ ਜਾਂ ਤੀਜੇ ਕੇ ਜਾਂ ਚੌਥੇ ਕੇ ਜਾਂ ਪੰਜਵੇਂ ਕੇ, ਉਹ ਸਾਰੇ ਸ਼ਲੋਕਾਂ ਨੂੰ ਜਦੋਂ ਵਾਰਾਂ ਦੇ ਟੌਪਿਕ ਦੇ ਨਾਲ ਰਲਾ ਕੇ ਟੌਪਿਕ ਨੂੰ ਸਮਝਣ ਵਾਸਤੇ ਇੱਕ ਪ੍ਰਕਰਨ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਖਰੇ ਵੱਖਰੇ ਟੌਪਿਕ ਹਨ ਤੇ ਇੱਕ ਟੌਪਿਕ ਹੇਠਾਂ ਜਿਹੜੇ ਸ਼ਬਦ ਹਨ ਉਹਨਾਂ ਨੂੰ ਇੱਕ ਸਮੇਂ 'ਚ ਇੱਕੋ ਨੂੰ ਗਾ ਕੇ ਇੱਕੋ ਨੂੰ ਵਿਚਾਰਨਾ ਚਾਹੀਦਾ, ਕਿਉਂਕਿ ਦੂਜਾ ਟੌਪਿਕ ਦੀ ਗੱਲ ਕਰਦਿਆਂ ਕਰਦਿਆਂ ਅਚਾਨਕ ਵਿਚਕਾਰ ਸਮਝਣ ਵਾਲਾ ਹੈਰਾਨ ਰਹਿ ਜਾਂਦਾ ਵੀ ਇਹ ਕੀ ਕਹਿੰਦੇ ਪਏ ਨੇ। ਗੁਰੂ ਪਾਤਸ਼ਾਹ ਨੇ ਇਤਨੀ ਮਿਹਨਤ ਕੀਤੀ ਹੈ। ਸੋ ਜਿਹੜੇ ਸ਼ਲੋਕ ਵਾਰਾਂ ਦੇ ਨਾਲ ਨਹੀਂ ਮੇਲ ਖਾਂਦੇ ਸਨ, ਉਹ ਵੱਧ ਰਹੇ ਸ਼ਲੋਕਾਂ ਨੂੰ ਗੁਰੂ ਅਰਜਨ ਪਾਤਸ਼ਾਹ ਨੇ ਇਕੱਤਰ ਕਰਕੇ ਬਾਣੀ ਦੇ ਗੁਰੂ ਗ੍ਰੰਥ ਸਾਹਿਬ ਦੇ ਅਖੀਰ ਵਿੱਚ ਦਰਜ ਕਰ ਦਿੱਤਾ ਔਰ ਉਹਨਾਂ ਦਾ ਨਾਮ ਬਣਾ ਦਿੱਤਾ ਸ਼ਲੋਕ ਵਾਰਾਂ ਤੇ ਵਧੀਕ।
ਉਹ ਅਲੱਗ ਟੌਪਿਕ ਬਣਾ ਦਿੱਤਾ। ਇਹਦਾ ਮਤਲਬ ਇਹ ਹੋਇਆ ਕਿ ਵਾਰਾਂ ਦੇ ਨਾਲ ਜਿਹੜੇ ਸ਼ਲੋਕ ਲਗਾਏ ਗਏ ਸਨ, ਉਹ ਸ਼ਲੋਕ ਸਾਨੂੰ ਸਮਝਣੇ ਚਾਹੀਦੇ ਹਨ। ਜਿਵੇਂ ਕਿ ਅੱਜ ਇਸ ਪੌੜੀ ਦੇ ਨਾਲ, ਪੌੜੀ ਵਾਰਾਂ ਸੀ, ਵਾਰਾਂ 'ਚ ਪਹਿਲਾਂ ਪੌੜੀਆਂ ਉਚਾਰਨ ਹੁੰਦੀਆਂ ਸਨ, ਪਰ ਇਸ ਦੇ ਨਾਲ ਗੁਰੂ ਅਰਜਨ ਪਾਤਸ਼ਾਹ ਨੇ ਮਿਹਨਤ ਕਰਕੇ ਸ਼ਲੋਕ ਲਗਾਏ। ਉੱਪਰ ਵਾਰ ਲਿਖਿਆ ਮਹਿਲੇ ਚੌਥੇ ਕੀ, ਸ਼ਲੋਕ ਆ ਗਿਆ ਮਹਿਲੇ ਪਹਿਲੇ ਕਾ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਲੋਕ ਲਗਾ ਦਿੱਤਾ ਨਾਲ, ਤਾਂ ਕਿ ਇਸ ਪੌੜੀ ਬਾਰੇ ਸਮਝ ਸਕੇ ਇਨਸਾਨ ਇਹ ਪੌੜੀ ਵਿੱਚ ਕਿਹੜਾ ਕੀਤਾ ਲੋੜੀਏ ਕੰਮ ਦੀ ਗੱਲ ਚੱਲ ਰਹੀ ਹੈ। ਸੋ ਪੌੜੀ ਦੀ ਪਹਿਲੀ ਪੰਕਤੀ ਵਿਚਾਰ ਸਾਂਝ ਕਰਕੇ ਅਸੀਂ ਹੁਣ ਇਸ ਨੂੰ ਸਮਝਣ ਵਾਸਤੇ ਉੱਤੋਂ ਸ਼ਲੋਕ ਸਮਝਾਂਗੇ। ਪੌੜੀ ਵਿੱਚ ਕਹਿ ਰਹੇ ਨੇ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ। ਕੋਈ ਵੀ ਇਨਸਾਨ ਜੇ ਇਹ ਚਾਹੁੰਦਾ ਹੈ ਕਿ ਮੇਰਾ ਕੰਮ ਹੋ ਜਾਏ, ਲੋੜੀਐ, if one wants to be get it done, ਕੋਈ ਆਪਣਾ ਵਰਕ ਡਨ ਕਰਾਉਣਾ ਚਾਹੁੰਦਾ ਹੈ ਤਾਂ ਕੀ ਕਰੇ? ਹਰ ਪੈ ਆਖੀਐ, ਰੱਬ ਜੀ ਨੂੰ ਆਖ ਦੇਵੇ, ਰੱਬ ਜੀ ਆਪੇ ਕਰ ਦੇਣਗੇ। ਅੱਗੇ ਕਹਿੰਦੇ ਨੇ, ਉਚਾਰਨ ਕਰਨ ਵੇਲੇ ਅਸੀਂ ਪਹਿਲਾਂ ਉਚਾਰਨ ਕਰਦੇ ਸਾਂ, ਜਦੋਂ ਦੇਖ ਕੇ ਸ਼ੁੱਧ ਪੜ੍ਹਨ ਦਾ ਖਿਆਲ ਨਹੀਂ ਸੀ ਤਾਂ ਉਚਾਰਨ ਕਰਦੇ ਸਾਂ ਕਾਰਜ ਦਿਓ ਸਵਾਰ, ਬਈ ਹੁਕਮ, ਬਈ ਤੁਸੀਂ ਹੁਣ ਕਾਰਜ ਸਵਾਰ ਦਿਓ। ਪਰ ਬੇਨਤੀ ਹੈ ਤਾਂ ਬੇਨਤੀ ਵਿੱਚ ਫੁੱਲ ਕੌਨਫੀਡੈਂਸ ਸ਼ੋ ਕੀਤਾ ਹੋਇਆ ਹੈ। ਰੱਬ ਨੂੰ ਪਤਾ ਕਿਉਂ ਆਖੀਦਾ ਹੈ? ਕਿਉਂਕਿ ਰੱਬ ਜੀ ਕਾਜ ਸਵਾਰ ਹੀ ਦਿੰਦੇ ਹਨ। ਦੇਖੋ ਕਿਤਨਾ ਪੱਕਾ ਵਿਸ਼ਵਾਸ ਬਿਠਾਇਆ ਹੈ। ਜੇ ਤੂੰ ਕੋਈ ਕੰਮ ਕੀਤਾ ਲੋੜਾ ਮੰਗਦਾ ਹੈ, ਚਾਹੁੰਦਾ ਹੈ ਕਿ ਹੋ ਜਾਏ, ਕਾਰਜ ਦੇ ਸਵਾਰ, ਰੱਬ ਜੀ ਕਾਰਜ ਸਵਾਰ ਹੀ ਦਿੰਦੇ ਹਨ। ਕਹਿ ਕੇ ਤਾਂ ਵੇਖ, ਕਾਰਜ ਦੇ ਸਵਾਰ ਕਿਸ ਤਰ੍ਹਾਂ ਸਵਾਰ ਦਿੰਦੇ ਨੇ? ਸਤਿਗੁਰ ਸੱਚ ਸਾਖੀਐ। ਰੱਬ ਜੀ ਪਤਾ ਕਿਸ ਤਰ੍ਹਾਂ ਕਾਰਜ ਸਵਾਰ ਕੇ ਦਿੰਦੇ ਨੇ? ਰੱਬ ਜੀ ਨੇ ਇੱਕ ਤਰੀਕਾ ਅਪਣਾਇਆ ਹੋਇਆ। ਤਰੀਕਾ ਕੀ ਹੈ? ਸਤਿਗੁਰ ਦੀ ਸੱਚੀ ਸਿੱਖਿਆ ਦੇ ਨਾਲ ਤੇਰਾ ਕਾਰਜ ਸੰਵਾਰ ਦਿੰਦੇ ਨੇ। ਵਾਟਸੋਐਵਰ ਤੈਨੂੰ ਕੰਮ ਹੈ, ਤੈਨੂੰ ਕੋਈ ਵੀ ਦੁਨੀਆ ਦਾ ਕੰਮ ਹੈ ਨਾ, ਉਹ ਵਾਲੇ ਕੰਮ ਤੇ ਤੂੰ ਦੁਨੀਆ ਵਿੱਚ ਜਿੱਥੋਂ ਮਰਜ਼ੀ ਪਿਆ ਕਰਾ ਸਕਣਾ ਹੈ, ਜਿਹੜੇ ਮਰਜ਼ੀ ਢੰਗ ਦੇ ਨਾਲ ਕਰਾ ਸਕਣਾ ਹੈ, ਜਿਹੜੀ ਮਰਜ਼ੀ ਸਮਰੱਥਾ ਨਾਲ ਕਰਾ ਸਕਣਾ ਹੈ, ਜਿਸ ਮਰਜ਼ੀ ਇਨਸਾਨ ਕੋਲੋਂ ਕਰਾ ਸਕਦਾ ਹੈ, ਪਰ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਕੋਈ ਵੀ ਇਨਸਾਨ ਤੇਰਾ ਮਨ ਦਾ ਕਾਰਜ ਨਹੀਂ ਕਰ ਸਕਦਾ।